ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ੇਰੋਂ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਅੰਗਰੇਜ਼ ਹੋਣਾ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਤਿੰਨ ਤੋਂ ਚਾਰ ਵੀਡੀਓ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ ਇਸ ਕਿੱਲੇ ਤੋਂ, ਪਸ਼ੂ ਵਪਾਰ ਦਾ ਵੀ ਅੰਗਰੇਜ਼ ਕੰਮ ਕਰਦਾ। ਤੇ ਅੱਜ ਤਕਰੀਬਨ ਇੱਕ ਜਿਹੜੀ ਵੈੜ ਤੁਹਾਨੂੰ ਦਿਖਾਵਾਂਗੇ ਆਪਾਂ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ, ਇਹ ਘਰੋਂ ਵੀਰ ਸੇਲ ਕਰਦਾ ਪਿਆ। ਤੋਕੜ ਗੱਬਣ ਦੋਨੋਂ ਨਗ ਨੇ, ਠੀਕ ਆ ਜੀ। ਸੋ ਕਿੰਨੇ ਕਿੰਨੇ ਮਹੀਨੇ ਦੀਆਂ ਅੱਗੇ ਗੱਬਣ ਚੈੱਕ ਪਾਸ ਆ ਤੇ ਕਿੰਨਾ ਇਹਨਾਂ ਥੱਲੇ ਦੁੱਧ ਇਸ ਵਕਤ ਮੌਕੇ ਤੇ ਹਾਜ਼ਰ ਆ, ਪੂਰੀ ਗੱਲਬਾਤ ਕਰਾਂਗੇ। ਬਿਲਕੁਲ ਛੋਟੇ ਛੋਟੇ ਜਿਹੇ ਮੁੱਲ ਹੋਣਗੇ, ਜਾਇਜ਼ ਰੇਟ ਹੋਊਗਾ। ਸੋ ਨੌਸ਼ਹਿਰੇ ਪੰਨੂਆਂ ਤੋਂ ਜਦੋਂ ਦੋਸਤੋ ਟੋਲ ਪਲਾਜ਼ਾ ਟੱਪਦੇ ਆ ਬਿਲਕੁਲ, ਤੇ ਅੱਗੇ ਤਕਰੀਬਨ ਕਿਲੋ ਡੇਢ ਕਿਲੋਮੀਟਰ ਸੜਕ ਦੇ ਉੱਪਰ ਬਿਲਕੁਲ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਉੱਤੇ ਜਿਹੜਾ ਬਿਲਕੁਲ ਸ਼ੇਰੋਂ ਪਿੰਡ ਆ, ਠੀਕ ਆ ਜੀ। ਤੇ ਖਾਸ ਤੁਸੀਂ ਵਿਜ਼ਿਟ ਕਰ ਲਿਆ ਜੇ। ਆਓ ਕਰਦੇ ਆ ਪੂਰੀ ਗੱਲਬਾਤ। ਤਰੀਕ ਅੱਜ ਚੌਵੀ ਮਈ ਨੂੰ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ ਦੋ ਢਾਈ ਵਜੇ ਦਾ। ਸੋ ਦੋਨੋਂ ਤੋਕੜ ਗੱਬਣ ਨਾਗ ਆ। ਸਭ ਤੋਂ ਪਹਿਲਾਂ ਅੰਗਰੇਜ਼ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਠੀਕ ਠਾਕ ਵੀਰੇ?
ਹਾਂਜੀ, ਬਹੁਤ ਵਧੀਆ ਜੀ।
ਲੈ ਵੀ ਅੰਗਰੇਜ਼, ਮਾਲ ਵੈਸੇ ਤਕਰੀਬਨ ਚਲੋ ਕਦੇ ਕਦਾਈ ਆਪਣੇ ਕੋਲ ਦੋ ਚਾਰ ਦੋ ਚਾਰ ਨਗ ਜਿਹੜੇ ਆਏ ਗਏ ਰਹਿੰਦੇ ਆ।
ਹਾਂ ਹਾਂਜੀ ਹਾਂਜੀ ਸੰਧੂ ਸਾਹਿਬ।
ਪਿੱਛੇ ਜੇ ਵੀ ਆਪਾਂ ਦੋ ਕੁ ਤਿੰਨ ਵੀਡੀਓ ਪਾਈਆਂ ਸੀ।
ਹਾਂਜੀ ਹਾਂਜੀ।
ਅੱਜ ਇੱਕ ਵਾਰ ਤਾਂ ਆਪਾਂ ਘਰੋਂ ਸੇਲ ਕਰਦੇ ਆ ਜਿਹੜੀ ਸਾਹੀਵਾਲ ਆ।
ਬਿਲ ਬਿਲਕੁਲ ਜੀ, ਇਹ ਆਪਣੀ ਘਰ ਦੀ ਹੈ ਜੀ।
ਠੀਕ ਆ ਠੀਕ ਆ, ਤੋਕੜ ਗੱਬਣ ਹਨਾ, ਨਾਗ ਦੋਵੇਂ ਤੋਕੜ ਗੱਬਣ ਚੈੱਕ ਪਾਸ ਆ।
ਆ ਜਿਹੜੀ ਆ। ਹਾਂਜੀ, ਤੋਕੜ। ਹਾਂਜੀ ਹਾਂਜੀ, ਦੋਵੇਂ ਤੋਕੜ ਗੱਬਣ, ਚੈੱਕ ਪਾਸ ਜੀ, ਫੁੱਲ ਗਰੰਟੀ ਆਪਣੀ।
ਠੀਕ ਆ ਠੀਕ ਆ ਵੀਰੇ, ਬਾਕੀ ਚਵਾਈ ਚਵੂਈ ਦੇ ਵੀ ਬਿਲਕੁਲ ਸਾਫ਼ ਆ।
ਹਾਂਜੀ ਹਾਂਜੀ। ਸਾਫ ਹੈ ਜੀ ਵੀਰ ਜੀ।
ਚਲੋ ਬਹੁਤ ਵਧੀਆ। ਸੋ ਸ਼ੁਰੂਆਤ ਕਿਹੜੇ ਪਾਸਿਓਂ ਦਿਖਾਉਣੀ ਹੈ? ਪਹਿਲਾਂ ਆ ਇਸੇ ਸਾਹੀਵਾਲ ਤੋਂ ਅੰਗਰੇਜ਼ ਸ਼ੁਰੂ ਕਰ ਲੈਂਦੇ ਆ।
ਹਾਂਜੀ ਹਾਂਜੀ।
ਇਹ ਕਿੰਨਵੇਂ ਸੂਏ ਲੈ ਕੇ ਗੱਬਣ ਆਪਣੇ ਕੋਲ?
ਇਹ ਵੀਰ ਜੀ ਤੀਜੇ ਸੂਏ ਵਾਸਤੇ ਗੱਬਣ ਜੇ, ਦੂਜੇ ਸੂਏ ਵਿੱਚ ਚੱਲਣ ਦੀ ਜੇ।
ਠੀਕ ਆ ਭਰਾ।
ਤੇ ਦੁੱਧ ਵੀਰ ਜੀ ਇਹਦੇ ਥੱਲੇ ਚਾਰ ਤੋਂ ਪੰਜ ਲੀਟਰ ਦੇ ਵਿੱਚ ਵਿੱਚ ਹੋਊਗਾ ਤੇ ਚੋਈ ਦੀ ਇੱਕੋ ਟਾਈਮ ਜੀ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ।
ਅੱਠ ਪੈਰੀ ਮਿਲਦੀ ਆ।
ਹਾਂਜੀ, ਅੱਠ ਪੈਰੀ ਜੀ।
ਠੀਕ ਆ, ਦੁੱਧ ਚਾਰ ਤੋਂ ਪਲੱਸ ਹੀ ਹੈ ਕਿ ਚਾਰ ਹੀ ਆ?
ਚਾਰ ਚਾਰ ਤੋਂ ਪਲੱਸ ਇੰਨਾ ਕੁ ਹੋਊਗਾ ਜੀ।
ਠੀਕ ਆ।
ਹਾਂਜੀ।
ਸੋ ਦੋਸਤੋ, ਚਾਰ ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਤੇ ਅੱਗੇ ਅੰਗਰੇਜ਼ ਕਿੰਨੇ ਮਹੀਨਿਆਂ ਦੀ ਗੱਭਣ ਹੈ ਆਪਣੇ ਕੋਲੇ?
ਇਹ ਵੀਰ ਜੀ ਆਪਣਾ ਹੈਗੀ ਜੇ ਆਹ ਅਠਾਈ ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ ਜੀ, ਅਠਾਈ ਮਈ ਨੂੰ।
ਇਸ ਅਠਾਈ ਨੂੰ, ਇਹ ਅਠਾਈ ਮਈ ਨੂੰ ਪੰਜਵਾਂ ਮਹੀਨਾ ਲੱਗ ਜਾਣਾ, ਚਾਰ ਕੰਪਲੀਟ ਹੋ ਗਏ ਹਨਾ।
ਹਾਂਜੀ ਹਾਂਜੀ। ਹਾਂਜੀ, ਚਾਰ ਕੰਪਲੀਟ ਹੋ ਗਏ।
ਠੀਕ ਆ, ਬਾਕੀ ਚਵਾਈ ਚਵੂਈ ਚੰਗੀ ਹੈ, ਚਾਰੇ ਥਣ।
ਹਾਂਜੀ ਹਾਂਜੀ, ਪੂਰੇ ਓਕੇ ਜੀ, ਕੋਈ ਭੂਰ ਛੱਟਾ ਨਹੀਂ ਜੇ, ਸਾਰੇ ਐ ਓਕੇ।
ਠੀਕ ਆ ਠੀਕ ਆ। ਇਹ ਅੰਗਰੇਜ਼ ਤਾਜੀ ਸੱਜਰ ਆਪਾਂ ਆਪਦੇ ਘਰੇ ਚੋਈ ਹੈ ਕਿ ਲਿਆਂਦੀ ਸੀ?
ਹਾਂਜੀ, ਵੈੜ ਹੀ ਲਿਆਂਦੀ ਸੀ ਜੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ, ਘਰ ਦੀ ਆਪਣੀ।
ਸੱਜਰ ਦਾ ਦੁੱਧ ਕਿੰਨਾ ਚਵਾ ਗਈ ਆਪਣੇ ਕੋਲ ਸਹੀ ਜਿਹੜਾ?
ਸੱਜਰ ਚੌਦਾਂ ਲੀਟਰ ਜੀ।
ਚੌਦਾਂ ਲੀਟਰ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਹੁਣ ਜਿਹੜਾ ਟਾਈਮ ਪੀਰੀਅਡ ਹੈ ਤੋਕੜ ਗੱਬਣ ਦਾ ਹੈ ਤੇ ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਸੀ।
ਇਹ ਇਹ ਸੱਜਰ ਦੀ ਸੰਧੂ ਸਾਹਿਬ ਜੀ ਗਰੰਟੀ ਵੀ ਹੈ ਜੀ, ਚੌਦਾਂ ਪੰਦਰਾਂ ਲੀਟਰ ਕੱਢੂਗੀ, ਇਹ ਗੱਲ ਦੀ ਗਰੰਟੀ ਹੈ।
ਹੂੰ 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 ਠੀਕ ਆ। ਤੇ ਮਿਲਦੀ ਮੁਲਦੀ ਫਿਰ ਕੋਈ ਕਿਸ ਮਤਲਬ ਕਿ ਵੰਗਾ ਨਿਆਣਾ ਪਾ ਲਈਦਾ?
ਵੰਗਾ, ਹਾਂਜੀ ਹਾਂਜੀ, ਵੰਗਾ ਪਾਈਦਾ ਜੀ।
ਠੀਕ ਆ। ਉਸ ਤੋਂ ਬਾਅਦ ਵੰਗਾ ਨਿਆਣਾ ਪਾਉਣ ਤੋਂ ਬਾਅਦ ਕੋਈ ਭੁੜਕਦੀ ਭੜਕਦੀ ਜਾਂ ਕੋਈ ਲੱਤ ਲੁੱਤ ਨਹੀਂ ਲਾਉਂਦੀ?
ਨਹੀਂ ਨਹੀਂ ਵੀਰ ਜੀ, ਇਹ ਇੱਕ ਗੱਲ ਹੋਰ ਜੇ, ਮਾੜਾ ਜਿਹਾ ਮਤਲਬ ਵੀ ਉਸ ਤਰ੍ਹਾਂ ਚਵਾਈ ਕਰੀ ਜਾਓ, ਕੋਈ ਚੱਕਰ ਨਹੀਂ, ਪਰ ਇੰਨਾ ਕਿ ਜੇ ਸਰੀਰ ਨੂੰ ਹੱਥ ਲੱਗ ਗਿਆ ਨਾ ਫੇਰ ਮਾੜਾ ਜਿਹਾ ਕਰਦੀ ਜੇ, ਵੀ ਡਰ ਜੇ ਜਾਂਦੀ ਆ।
ਹਾਂ ਹਾਂ ਠੀਕ ਠੀਕ ਆ।
ਹਾਂਜੀ।
ਮਾੜਾ ਤਬਕਦੀ ਜੀ ਆ ਵੈਸੇ, ਲੱਤਾਂ ਲੁੱਤਾਂ ਦਾ ਕੋਈ ਉਹ ਰੌਲਾ ਨਹੀਂਗਾ ਵੀ ਜਿੱਦਾਂ ਮਰਜ਼ੀ ਬਹਿ ਕੇ ਪੂਰੀ ਟੇਕ ਕੇ ਮਿਲਦੀ ਆ।
ਆ ਨਹੀਂ ਨਹੀਂ, ਲੱਤਾਂ ਦਾ ਨਹੀਂ ਕੋਈ ਵੀ ਚੱਕਰ, ਟੇਕੇ ਮਿਲਦੀ। ਹਾਂਜੀ
ਲਓ ਵੀ ਠੀਕ ਆ। ਅੱਗੇ ਮੇਰਾ ਵੀਰ ਕੋਈ ਤੀਜੇ ਸੂਬੇ ਲਈ ਗੱਭਣ ਮੰਨ ਲਿਆ ਜੇ, ਠੀਕ ਆ ਜੀ। ਸੋ ਪੰਜ ਮਹੀਨੇ ਕੰਪਲੀਟ ਹੋ ਜਾਣੇ ਹਨਾ, ਪੰਜਵਾਂ ਪੰਜ ਮਹੀਨੇ ਪੰਜਵਾਂ ਲੱਗ ਜਾਣਾ ਵੀ ਅਠਾਈ ਮਈ ਤੋਂ ਚਾਰ ਕੰਪਲੀਟ ਹੋ ਜਾਣੇ।
ਹਾਂਜੀ ਹਾਂਜੀ, ਪੰਜਵਾਂ ਲੱਗ ਜਾਣਾ ਜੀ, ਚਾਰ ਕੰਪਲੀਟ ਹੋਏ। ਹਾਂਜੀ ਜੀ।
ਸੋ ਚਾਰ ਕਿਲੋ ਧਾਰਾਂ ਨੇ, ਠੀਕ ਆ ਜੀ। ਅੱਠ ਪੈਰੀ ਮਿਲਦੀ ਆ, ਇੱਕੋ ਡੰਗ ਮਿਲਦੀ ਆ। ਸੋ ਥਣ ਤੁਹਾਨੂੰ ਆਪਾਂ ਤੁਹਾਨੂੰ ਦਿਖਾ ਦਿੰਦੇ ਕੋਈ ਥੋੜਾ ਲਾਗੇ ਤੋਂ, ਆਹ ਕਰੋ ਚੈੱਕ।
ਸੰਧੂ ਸਾਹਿਬ ਜੀ, ਆਹ ਥਣ ਮਗਰਲਾ ਉੱਚਾ ਜ਼ਰੂਰ ਰੱਖਦੀ ਜੇ, ਠੀਕ ਹੈ ਜੀ, ਪਰ ਧਾਰ ਇੱਕਦਮ ਨਾ ਫਰਕ ਹੋਊਗਾ ਜੀ।
ਹਾਂ ਹਾਂ, ਤੇ ਥਣ ਮਾੜਾ ਇੱਕ ਦੂਜੇ ਥਣ ਨਾਲ ਛੋਟਾ ਰੱਖਦੀ ਆ ਤੇ ਧਾਰਾਂ ਦਾ ਫਰਕ ਨਹੀਂ।
ਹਾਂਜੀ, ਛੋਟਾ ਜ਼ਰੂਰ ਰੱਖਦੀ, ਇਹ ਸ਼ੁਰੂ ਤੋਂ ਇਸ ਤਰ੍ਹਾਂ ਜੀ।
ਠੀਕ ਆ।
ਹਾਂਜੀ।
ਲੈ ਵੀ ਅੰਗਰੇਜ਼ ਇੱਕ ਵਾਰੀ ਮਾੜਾ ਖੋਲ ਕੇ ਮੇਰਾ ਵੀਰ ਕਰ ਆਇਆ ਨੂੰ ਪੇਸ਼ ਤੋੜ ਕੇ ਦਿਖਾ ਦਈਏ। ਸੋ ਦੋਸਤੋ ਇਹ ਗੱਲਬਾਤ ਆ, ਠੀਕ ਆ ਜੀ। ਕਰਮਾਂ ਵਾਲੀ ਨੂੰ ਪੰਜਵਾਂ ਮਹੀਨਾ ਲੱਗ ਜਾਣਾ ਹੈ ਅਠਾਈ ਮਈ ਤੋਂ, ਚਾਰ ਕੰਪਲੀਟ ਹੋ ਜਾਣੇ ਆ ਤੇ ਚਾਰ ਕਿਲੋ ਧਾਰਾਂ ਨੇ, ਠੀਕ ਆ ਜੀ। ਨਾਲ ਦੀ ਨਾਲ ਚਲੋ ਚਾਹ ਪਾਣੀ ਦਾ ਡੰਗ ਵੀ ਸਰਦੀ ਕਿਸੇ ਭਰਾ ਦਾ। ਅੱਗੇ ਗਾਂ ਤੀਜੇ ਸੂਬੇ ਲਈ ਗੱਭਣ ਵੀ ਆ। ਕੋਈ ਭਰਾ ਆਉਂਦਾ ਤੇ ਆਪਣੀ ਤੁਸੀਂ ਚੈੱਕ ਵੀ ਕਰਾ ਸਕਦੇ ਜੀ। ਆਹ ਦੇਖੋ ਜੀ, ਠੀਕ ਹੈ। ਇਹਦਾ ਅੰਗਰੇਜ਼ ਕੀ ਮੁੱਲ ਕੀ ਲੈਣ ਦੇਣ ਕਰਦੇ ਪਏ ਬਾਈ?
ਮੁੱਲ ਸੰਧੂ ਸਾਹਿਬ ਜੀ ਹੈਗੀ ਤੇ ਤੋਕੜ ਗੱਬਣ ਜੇ, ਮੁੱਲ ਤੋਕੜ ਵਾਲਾ ਕਰ ਦੇਣਾ ਆਪਾਂ ਜੀ।
ਹਾਂ ਬਿਲਕੁਲ।
ਮੁੱਲ ਅਠਾਈ ਤੀਹ ਜੋ ਮਰਜ਼ੀ ਕਰੀ ਜਾਈਏ ਜੀ, ਇਹ ਛੱਬੀ ਹਜ਼ਾਰ ਰੁਪਏ ਦੀ ਦੇ ਦਾਂਗੇ, ਦੋ ਹਜ਼ਾਰ ਹੋਰ ਲੈਸ, ਪੂਰੇ ਚੌਵੀ ਦੀ ਦੇ ਦਾਂਗੇ ਜੀ।
ਹਾਂ, ਚੌਵੀ ਹਜ਼ਾਰ ਦੀ ਵੀ ਹਾਂ ਨਾ ਆਈ ਆ।
ਹਾਂਜੀ ਹਾਂਜੀ, ਹਾਂ ਨਾ ਫਿਰ ਵੀ ਆਏਗਾ ਤਾਂ ਕੋਈ ਗੱਲ ਨਹੀਂ, ਮਾਨਤਨ ਕਰਦਾ।
ਚਲੋ ਠੀਕ ਆ। ਲਓ ਵੀ ਚੌਵੀ ਹਜ਼ਾਰ ਦੀ ਇਹ ਯੈਸ ਨੋ ਹੀ ਆ, ਬਾਕੀ ਵਿੱਚੋਂ ਚਲੋ ਫਿਰ ਵੀ ਮੌਕੇ ਤੇ ਕੋਈ ਛੋਟ ਛੱਪਾ ਬਣਦਾ ਸਰਦਾ ਹੋ ਜਾਊਗਾ। ਪੰਜਵਾਂ ਮਹੀਨਾ ਲੱਗ ਜਾਣਾ, ਚਾਰ ਮਹੀਨੇ ਕੰਪਲੀਟ ਆ ਅਠਾਈ ਮਈ ਤੋਂ, ਠੀਕ ਆ ਜੀ। ਤੋਕੜ ਗੱਭਣ ਵੈੜ ਸੀਗੀ, ਹਾਂ ਜਨਾਬ ਤੁਹਾਨੂੰ ਚੌਵੀ ਹਜ਼ਾਰ ਦੀ ਮਿਲ ਜੂਗੀ। ਬਾਕੀ ਬਹੁਤ ਵਧੀਆ ਰੰਗ, ਬਿਲਕੁਲ ਲਾਲ ਰੰਗ ਦੇ ਵਿੱਚ ਤੇ ਕੱਦ ਵੱਡਾ। ਸੋ ਉਸੇ ਤਰ੍ਹਾਂ ਬੰਨ ਬੁੰਨ ਲੰਬਾ ਧੁੰਨ ਗਲ ਕੰਬਲ, ਠੀਕ ਆ ਜੀ, ਜਿਹੜੀ ਆਪਾਂ ਸਾਹੀਵਾਲ ਦੇ ਵਿੱਚ ਵੇਖਦੇ ਆ।
ਬਾਕੀ ਸੰਧੂ ਸਾਹਿਬ ਜੀ ਕੋਈ ਮਸਾਲਾ ਦੇਣਾ ਹੋਵੇ ਆਵੇ ਇਸ ਤਰ੍ਹਾਂ, ਭਾਵੇਂ ਮੂੰਹ ਭਾਵੇਂ ਜਵਾਕ ਫੜੀ ਜਾਵੇ ਇਸ ਤਰ੍ਹਾਂ।
ਹਾਂ ਵੀ ਮਿੱਠੀ ਆ ਨਾ, ਪੋਲੀ ਆ, ਮੂੰਹ ਮਾ ਫੜਾਉਂਦੀ ਆ।
ਹਾਂਜੀ ਹਾਂਜੀ
ਚਲੋ ਬਹੁਤ ਵਧੀਆ ਗੱਲ ਆ, ਠੀਕ ਆ ਜੀ। ਤੇ ਅੱਗੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਇੱਧਰ ਅੰਗਰੇਜ਼ ਆ ਵੈੜ ਆ ਗਈ ਆ।
ਹਾਂਜੀ ਵੀਰ ਜੀ, ਇਹਦੇ ਥੱਲੇ ਵੀ ਨਾ ਸਾਢੇ ਕੁ ਚਾਰ ਲੀਟਰ ਦੁੱਧ ਹੋਊਗਾ ਜੀ, ਤੇ ਇਹਨੂੰ ਦੋ ਮਈ ਤੋਂ ਛੇਵਾਂ ਮਹੀਨਾ ਲੱਗ ਜਾਣਾ ਜੀ, ਪੰਜ ਮਹੀ ਪੰਜ ਮਹੀਨੇ ਕੰਪਲੀਟ ਹੋ ਜਾਣੇ ਜੀ ਦੋ ਜੂਨ ਚ, ਸੌਰੀ।
ਓਕੇ, ਦੋ ਮਈ, ਦੋ ਦੋ ਜੂਨ ਤੋਂ ਦੋ ਜੂਨ ਤੋਂ ਛੇਵਾਂ ਮਹੀਨਾ ਲੱਗ ਜਾਣਾ ਤੇ ਪੰਜ ਨੂੰ ਕੰਪਲੀਟ ਹੁੰਦੇ ਆ, ਠੀਕ ਆ ਜੀ।
ਹਾਂਜੀ।
ਉਹ ਪਹਿਲੇ ਨੰਬਰ ਤੇ ਦਿਖਾਈ, ਉਹਨੂੰ ਚਾਰ ਮਹੀਨੇ ਕੰਪਲੀਟ ਹੁੰਦੇ ਆ ਅਠਾਈ ਤੋਂ।
ਹਾਂ, ਤੇ ਇਹ ਸੰਧੂ ਸਾਹਿਬ ਜੀ ਅਗਲੇ ਥਣ ਦੀ ਤਿੱਲੜ ਜੀ।
ਅਗਲੇ ਥਣੋਂ।
ਹਾਂਜੀ
ਲਓ ਵੀ ਜਿਹੜਾ ਦੋਸਤੋ ਥਣ ਤੁਸੀਂ ਵੇਖੋਗੇ ਛੋਟਾ ਰੱਖਦੀ ਅਗਲਾ ਬਹਿਣੀ ਵਾਲਾ, ਇਹ ਥਣੋਂ ਤਿਲ ਆ, ਠੀਕ ਆ ਜੀ।
ਹਾਂਜੀ।
ਤਿੰਨੇ ਥਣ ਬਾਕੀ ਵਰਦੇ ਆ। ਇਹਦੇ ਥੱਲੇ ਦੁੱਧ ਕਿੰਨਾ?
ਬਾਕੀ ਦੁੱਧ ਸੰਧੂ ਸਾਹਿਬ ਜੀ ਸਾਢੇ ਚਾਰ, ਉਹ ਚਾਰ ਮੰਨ ਕੇ ਕੋਈ ਸੌਦਾ ਕਰਦੇ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਠੀਕ ਹੈ ਜੀ, ਕੋਈ ਚਾਰ ਕਿਲੋ ਮੰਨ ਕੇ ਸੌਦਾ ਕਰ ਲਿਆ ਜੇ ਤੇ ਮਿਲਦੀ ਮੁਲਦੀ ਹੈ ਭਰਾ, ਠੀਕ ਹੈ।
ਹਾਂਜੀ ਹਾਂਜੀ ਮਿਲਦੀ ਵਧੀਆ ਜੀ।
ਕੋਈ ਮਤਲਬ ਕਿ ਗਰਮ ਸ਼ਰਦ ਨਹੀਂ ਉਹ ਤਰ੍ਹਾਂ ਦੀ ਗੱਲ ਹਨਾ, ਤੇ ਕਹਿੰਦਾ ਲੇਡੀ ਲੂਡੀ ਨੇ ਚਵਾਈ ਕਰਨੀ ਹੁੰਦੀ ਆ ਔਰਤਾਂ ਨੇ ਵੀ ਕੋਈ।
ਆ ਨਾ ਨਾ, ਉਹ ਉਹੋ ਜੀ ਕੋਈ ਚੱਕਰ ਨਹੀਂ। ਹਾਂਜੀ, ਨਹੀਂ ਇਹ ਜਿੱਥੋਂ ਸੰਧੂ ਸਾਹਿਬ ਜੀ ਲਿਆਂਦੀ ਉਹ ਲੇਡੀ ਚੋਂ ਦੇ ਰਹੇ ਆ ਜੀ।
ਠੀਕ ਆ, ਠੀਕ ਆ ਵੀਰੇ।
ਹਾਂਜੀ, ਕੋਈ ਚੱਕਰ ਨਹੀਂ।
ਲਓ ਵੀ ਬਿਲਕੁਲ ਜਿਹੜਾ ਤੁਸੀਂ ਗੁੜ ਵਰਗਾ ਰੰਗ ਆ, ਬਲੈਕ ਤੇ ਬਿਲਕੁਲ ਕਾਫੀ ਕਲਰ ਜਿਹਾ ਰੰਗ ਆ ਇਸ ਵੈੜ ਦਾ। ਗਾਂ ਤੀਜੇ ਸੂਬੇ ਲਈ ਗੱਭਣ ਆ, ਗਾਂ ਦੂਜੇ ਦੀ ਆ।
ਹਾਂ, ਨਹੀਂ ਦੂਜੇ ਦੀ ਇਹ। ਹਾਂਜੀ
ਲਓ ਜੀ, ਗਾਂ ਦੂਜੇ ਦੀ ਗੱਭਣ ਆ, ਠੀਕ ਆ। ਸੋ ਬਾਕੀ ਆਹ ਤੁਹਾਨੂੰ ਵਿਖਾ ਦਿੰਨੇ ਆ। ਸੋ ਬਣੀ ਵਾਲੀ ਸਾਈਡ ਤੋਂ ਤੁਸੀਂ ਵੇਖੋਗੇ ਚਾਰੇ ਥਣ, ਇੱਕ ਥਣ ਜਿਹੜਾ ਛੋਟਾ ਅਗਲਾ, ਠੀਕ ਆ ਜੀ, ਇਹ ਥਣੋਂ ਤਿਲ ਆ। ਖੋਲ ਕੇ ਤੋੜ ਕੇ ਦਿਖਾ ਦਿੰਨੇ ਆਪਾਂ ਤੁਹਾਨੂੰ। ਸੋ ਦੋ ਜੂਨ ਤੋਂ ਛੇਵਾਂ ਮਹੀਨਾ ਲੱਗਦਾ ਇਹਨੂੰ, ਠੀਕ ਆ। ਪੰਜ ਕੰਪਲੀਟ ਆ, ਛੇਵਾਂ ਮਹੀਨਾ ਲੱਗ ਜੂਗਾ ਦੋ ਜੂਨ ਤੋਂ। ਹਾਈਟ ਮੀਡੀਅਮ ਦੇ ਵਿੱਚ ਆ। ਇੱਧਰ ਬਾਹਰ ਕੱਢ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਤਸੱਲੀ ਨਾਲ ਵਿਖਾ ਦਿੰਨੇ ਆ। ਇਹ ਅੰਗਰੇਜ਼ ਵੈਸੇ ਵਪਾਰ ਲੈਣ ਦੇ ਵਿੱਚ ਹੀ ਲਈ ਸੀ ਆਪਾਂ ਵੀ।
ਹਾਂਜੀ, ਇਹ ਵਪਾਰ ਲੈਣ ਜੀ। ਦੂਜੀ ਆਪਣੇ ਤਾਂ ਜਿਹੜੀ ਉਹ ਘਰ ਦੀ ਹੈ।
ਉਹਦਾ ਚਲੋ ਸੂਆ ਆਪਾਂ ਮਤਲਬ ਕਿ ਤਾਜੀ ਸੱਜਰ ਦਾ ਸੂਆ ਪੀਤਾ ਹਨਾ।
ਹਾਂਜੀ ਹਾਂਜੀ।
ਲਓ ਵੀ ਹਾਈਟ ਇਹਦੀ ਮੀਡੀਅਮ ਜੀ ਆ, ਠੀਕ ਆ। ਇਹ ਵੀ ਅੱਠ ਪੈਰੀ ਮਿਲਦੀ ਨਾ ਅੰਗਰੇਜ਼,
ਨਹੀਂ ਇਹ ਸੰਧੂ ਸਾਹਿਬ ਜੀ ਦੋਵੇਂ ਟਾਈਮ ਮਿਲਦੀ ਹੈ ਜੀ।
ਵੀ ਚਾਰ ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ, ਚਾਰ ਤੋਂ ਪਲੱਸ ਹੋਊਗਾ, ਚਾਰ ਦੀ ਫੁੱਲ ਗਰੰਟੀ ਹੈ ਜੀ।
ਲਓ ਵੀ ਇਹ ਦੋਵੇਂ ਡੰਗ ਮਿਲਦੀ, ਠੀਕ ਆ ਜੀ, ਸਵੇਰ ਸ਼ਾਮ ਦੋਵੇਂ ਟਾਈਮ ਮਿਲਦੀ ਆ। ਚਾਰ ਕਿਲੋ ਤੋਂ ਪਲੱਸ ਹੋਵੇਗਾ ਦੁੱਧ, ਪਰ ਚਾਰ ਦੀ ਗਰੰਟੀ ਤਸੱਲੀ ਰਹੂਗੀ। ਤੇ ਕਰਮਾਂ ਵਾਲੀ ਅੱਗੇ ਛੇਵੇਂ ਮਹੀਨੇ ਆਰੰਭ ਹੋ ਜਾਣਾ ਇਹਨੇ ਦੋ ਜੂਨ ਤੋਂ, ਪੰਜ ਕੰਪਲੀਟ ਹੋ ਜਾਣੀ ਆ। ਤੇ ਇਹਦਾ ਅੰਗਰੇਜ਼ ਕੀ ਅੱਜ ਮੁੱਲ ਕਰਦੇ ਆ, ਦੇ ਦਾਂਗੇ ਕਿੰਨੇ ਦੀ ਆਪਾਂ?
ਸੰਧੂ ਸਾਹਿਬ ਜੀ ਮੁੱਲ ਤੇ ਚਲੋ ਸੋਲਾਂ ਸਤਾਰਾਂ ਜੋ ਮਰਜ਼ੀ ਕਰੀ ਜਾਈਏ, ਇਹ ਜਿਹੜੀ ਦੇ ਦਾਂਗੇ ਚੌਦਾਂ ਹਜ਼ਾਰ ਰੁਪਏ ਦੀ ਦੇ ਦਾਂਗੇ।
ਹਾਂ, ਚੌਦਾਂ ਹਜ਼ਾਰ ਦੀ,
ਹਾਂਜੀ, ਇੱਕ ਹਜ਼ਾਰ ਹੋਰ ਮਾਨਤਾਨ ਕਰਕੇ ਤੇਰਾਂ ਦੀ ਦੇ ਦਾਂਗੇ ਜੀ।
ਤੇਰਾਂ ਹਜ਼ਾਰ ਦੀ।
ਹਾਂਜੀ ਹਾਂਜੀ
ਲਓ ਵੀ ਗੱਲਾਂ ਜਿਹੜੀਆਂ ਦੋਸਤੋ ਅੰਗਰੇਜ਼ ਨੇ ਲੈਣ ਦੇਣ ਵਾਲੀਆਂ ਕਰਤੀਆਂ ਨੇ, ਠੀਕ ਆ ਜੀ। ਬਾਕੀ ਨੋਰਮਲ ਥੋੜੇ ਪੈਸੇ ਕਿਸੇ ਸੱਜਣ ਵੀਰ ਨੇ ਖਰਚ ਕਰਨੇ ਆ ਤੇ ਤੁਹਾਡੇ ਮਤਲਬ ਦੀ ਸ਼ੈ ਆ। ਕੋਈ ਚਾਰ ਕਿਲੋ ਧਾਰਾਂ ਵੀ ਆ, ਠੀਕ ਆ ਜੀ, ਚਾਹ ਪਾਣੀ ਦੇ ਡੰਗ ਸਾਰਦੀ ਆ ਮੌਕੇ ਤੇ। ਗਾਂ ਕਰਮ ਵਾਲੀ ਬਿਲਕੁਲ ਨੇੜੇ ਆਈ ਖਲੋਤੀ ਆ, ਠੀਕ ਆ ਜੀ। ਛੇਵਾਂ ਮਹੀਨਾ ਲੱਗ ਜਾਣਾ ਤੇ ਤਕਰੀਬਨ ਅੱਗੇ ਤੁਸੀਂ ਵੇਖ ਸਕਦੇ ਜੀ ਵੀ ਤਿੰਨ ਕੁ ਮਹੀਨੇ ਰਹਿ ਜਾਣੇ ਆ, ਕੋਈ ਚੰਗੀ ਸੇਵਾ ਸੁਵਾ ਕਰ ਲਓਗੇ ਤੇ ਇੰਨੇ ਰੇਟ ਦੇ ਵਿੱਚ ਅਫਸਰਾਂ ਵੱਛੀਆਂ ਨਹੀਂ ਆਉਂਦੀਆਂ ਗੀਆਂ, ਠੀਕ ਆ ਜੀ। ਤੋਕੜ ਗੱਬਣ ਚੈੱਕ ਪਾਸ ਆ, ਕਿਸੇ ਨੇ ਆਪਦੀ ਤਸੱਲੀ ਕਰਨੀ ਆ ਉਹ ਕਰ ਸਕਦੇ ਹੋ ਤੁਸੀਂ, ਠੀਕ ਆ। ਲੈ ਵੀ ਅੰਗਰੇਜ਼, ਇਹ ਅੱਜ ਦੋਵੇਂ ਨਗ ਸੀ ਆਪਣੇ ਕੋਲ, ਤੇ ਨੰਬਰ ਇੱਕ ਕਰ ਦਿਓ ਸਾਂਝੇ ਵੀਰੇ।
ਹਾਂਜੀ ਸੰਧੂ ਸਾਹਿਬ ਜੀ ਦੋਵੇਂ। ਨੰਬਰ ਜੀ ਪਝੱਤਰ ਜ਼ੀਰੋ ਅੱਸੀ ਅਠਵੰਜਾ ਅੱਠ ਤੇਈ ਜੀ, ਪਿੰਡ ਸੇਰੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਆ ਭਰਾ, ਠੀਕ ਆ ਵੀਰੇ।
ਹਾਂਜੀ ਹਾਂਜੀ, ਮਾਲ ਲਈ ਆਉਂਦੇ।
ਤੇ ਮਾਲ ਲਈ ਆਈਏ, ਰੈਸਟ ਰੂਸਟ ਕਰਨ ਲੱਗ ਪੈਂਦੇ ਜਾਂ ਜ਼ਿਆਦਾ ਗਰਮੀ ਕਰਕੇ ਲੱਗਦਾ ਹੈ?
ਨਹੀਂ ਨਹੀਂ ਸੰਧੂ ਸਾਹਿਬ, ਹੂੰ।
ਠੀਕ ਆ ਭਰਾ। ਲਓ ਵੀ ਦੋਸਤੋ, ਇਹ ਸਨ ਵੀਰ ਅੰਗਰੇਜ਼ ਸੇਰੋਂ, ਤੁਸੀਂ ਖਾਸ ਵਿਜ਼ਿਟ ਕਰ ਲਿਆ ਜੇ। ਤਰਨ ਤਾਰਨ ਦੇ ਬਿਲਕੁਲ ਨਜ਼ਦੀਕ ਸੇਰੋਂ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।